ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। Punjab ਦੇ ਵਿੱਚ ਭਲਕੇ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਝੋਨੇ ਦੀ, ਪਰ ਇਸ ਦੌਰਾਨ ਜਿਹੜਾ ਹੈ ਆੜ੍ਹਤੀਆਂ ਵੱਲੋਂ ਇੱਕ ਵੱਡਾ ਫੈਸਲਾ ਕੀਤਾ ਗਿਆ ਹੈ ਕਿ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਸੂਬੇ ਭਰ ਦੀਆਂ ਮੰਡੀਆਂ ਬੰਦ ਰੱਖੀਆਂ ਜਾਣਗੀਆਂ। ਤਾਂ ਇਹਨਾਂ ਆੜ੍ਹਤੀਆਂ ਦੇ ਨਾਲ ਨਾਲ ਇਸ ਵੇਲੇ ਮਜ਼ਦੂਰ ਜਿਹੜੀ ਯੂਨੀਅਨ ਆ, ਉਹਨਾਂ ਨੇ ਵੀ ਉਹਨਾਂ ਦਾ ਸਹਿਯੋਗ ਕਰਨ ਦਾ ਫੈਸਲਾ ਕੀਤਾ ਹੈ ਤੇ ਭਲਕੇ Punjab ਦੀਆਂ ਸਮੂਹ ਮੰਡੀਆਂ ਬੰਦ ਰਹਿਣਗੀਆਂ। ਤਾਂ ਜਿਹੜੀਆਂ ਆੜ੍ਹਤੀਆਂ ਦੀਆਂ ਵੱਖ-ਵੱਖ ਮੰਗਾਂ ਨੇ, ਉਹਨਾਂ ਦੇ ਵਿੱਚ ਬੀਤੇ ਦਿਨ ਇੱਕ ਮੀਟਿੰਗ ਵੀ ਹੋਈ ਹੈ Punjab ਸਰਕਾਰ ਦੇ ਨਾਲ, ਜਿਸ ਦੇ ਵਿੱਚ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੱਖ-ਵੱਖ ਨੁਮਾਇੰਦੇ ਸ਼ਾਮਲ ਹੋਏ ਸੀ। ਤਾਂ ਸੂਬਾ ਪ੍ਰਧਾਨ ਵਿਜੇ ਕਾਲੜਾ ਸਮੇਤ ਉਪ ਪ੍ਰਧਾਨ ਅਮਨਦੀਪ ਸਿੰਘ ਛੀਨਾ ਸਮੇਤ ਵੱਖ-ਵੱਖ ਆੜ੍ਹਤੀ ਜਿਹੜੇ ਨੇ ਉਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਉਸ ਮੀਟਿੰਗ ਦੇ ਵਿੱਚ ਜਿਹੜੀਆਂ ਵੱਖ-ਵੱਖ ਮੰਗਾਂ ਰੱਖੀਆਂ ਗਈਆਂ, ਉਸ ਦੇ ਵਿੱਚ ਕੋਈ ਸਹਿਮਤੀ ਨਾ ਬਣਨ ਕਰਕੇ ਇਹ ਜਿਹੜਾ ਇਹ ਧਰਨਾ ਹੜਤਾਲ ਹੈ ਉਹ ਉਸੇ ਤਰੀਕੇ ਨਾਲ ਸਟੈਂਡ ਰਹੇਗੀ ਜਿਸ ਤਰੀਕੇ ਨਾਲ ਆੜ੍ਹਤੀਆਂ ਨੇ, ਐਸੋਸੀਏਸ਼ਨ ਨੇ ਇਹ ਐਲਾਨ ਕੀਤਾ ਸੀ। ਤਾਂ ਭਲਕੇ Punjab ਦੀਆਂ ਮੰਡੀਆਂ ਦੇ ਵਿੱਚ ਚਾਹੇ ਉਹ ਬਾਸਮਤੀ ਹੋਵੇ ਜਾਂ ਝੋਨੇ ਦੀ ਫਸਲ ਹੋਵੇ, ਉਸ ਦੀ ਕੋਈ ਵੀ ਖਰੀਦ ਨਹੀਂ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਪੂਰਨ ਤੌਰ ਤੇ ਮੰਡੀਆਂ ਬੰਦ ਰਹਿਣਗੀਆਂ। ਜਦੋਂ ਅਸੀਂ ਗੱਲ ਆੜ੍ਹਤੀ ਐਸੋਸੀਏਸ਼ਨ ਦੀ ਕਰਦੇ ਹਾਂ ਤਾਂ ਉਹਨਾਂ ਦੀਆਂ ਵੱਖ-ਵੱਖ ਮੰਗਾਂ ਦੇ ਵਿੱਚੋਂ ਇੱਕ ਅਹਿਮ ਮੰਗ ਜਿਹੜੀ ਹੈ ਉਹ ਹੈ ਕਿ ਆੜ੍ਹਤੀਆਂ ਦੀ ਦਾਮੀ। ਆੜ੍ਹਤੀਆਂ ਨੂੰ ਪਿਛਲੇ ਸਮੇਂ ਦੌਰਾਨ 2.5% ਦੀ ਦਾਮੀ ਮਿਲਦੀ ਰਹੀ ਹੈ, ਪਰ ਪਿਛਲੇ ਸਮੇਂ ਦੌਰਾਨ ਸਰਕਾਰ ਵੱਲੋਂ ਉਹਨਾਂ ਦੀ ਦਾਮੀ ਦੇ ਵਿੱਚ ਕਟੌਤੀ ਕਰ ਦਿੱਤੀ ਤੇ ਜਿਹੜੀ ਉਹਨਾਂ ਦੀ ਦਾਮੀ ਬਣਦੀ ਸੀ ਉਹ ਲਗਭਗ 58 ਕੁ ਰੁਪਏ ਦੇ ਕਰੀਬ ਬਣਦੀ ਹੈ, ਪਰ ਜਿਹੜੀ ਅੱਜ ਕੱਲ੍ਹ ਉਹਨਾਂ ਨੂੰ 45 ਕੁ ਰੁਪਏ 88 ਪੈਸੇ ਮਿਲ ਰਹੀ ਹੈ, ਜਿਸ ਦੇ ਕਰਕੇ ਉਹਨਾਂ ਦਾ ਮੰਨਣਾ ਹੈ ਕਿ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹਨਾਂ ਨੂੰ ਵੱਡਾ ਘਾਟਾ ਪੈ ਰਿਹਾ ਹੈ ਤੇ ਇਸ ਘਾਟੇ ਨੂੰ ਪੂਰਾ ਕਰਨ ਦੇ ਲਈ ਉਹ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਮੰਗ ਕਰ ਰਹੇ ਨੇ। ਤਾਂ ਉਹਨਾਂ ਦਾ ਇਹ ਵੀ ਤਰਕ ਹੈ ਕਿ ਹਰਿਆਣੇ ਦੇ ਵਿੱਚ ਜਿਹੜੀ ਉੱਥੋਂ ਦੀ ਸਥਾਨਕ ਸਰਕਾਰ ਹੈ, ਉਹਨਾਂ ਨੇ ਆੜ੍ਹਤੀਆਂ ਨੂੰ 55 ਰੁਪਏ ਦੇ ਕਰੀਬ ਜਿਹੜੀ ਆ ਉਹ ਦਾਮੀ ਦਿੱਤੀ ਜਾ ਰਹੀ ਹੈ ਤੇ ਇਸੇ ਤਰਜ਼ ਦੇ ਉੱਤੇ Punjab ਸਰਕਾਰ ਨੂੰ ਵੀ ਉਹ ਦਾਮੀ ਦੇਣੀ ਚਾਹੀਦੀ ਹੈ। ਉਸ ਤੋਂ ਅਗਲੀ ਜਿਹੜੀ ਉਹਨਾਂ ਦੀ ਮੰਗ ਹੈ ਉਹ ਇਹ ਮੰਗ ਹੈ ਕਿ ਖਾਸ ਤੌਰ ਤੇ ਜਦੋਂ ਵੀ Punjab ਦੀਆਂ ਮੰਡੀਆਂ ਦੇ ਵਿੱਚ ਸਰਕਾਰੀ ਫਸਲ ਦੀ ਖਰੀਦ ਹੁੰਦੀ ਹੈ ਤੇ ਉਸ ਫਸਲ ਨੂੰ ਜਦੋਂ ਖਰੀਦ ਕਰ ਲਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਸਰਕਾਰ ਉਹ ਫਸਲ ਨਹੀਂ ਚੁੱਕਦੀ। ਜਦੋਂ ਉਹ ਫਸਲ ਨਹੀਂ ਚੁੱਕਦੀ ਇੱਕ ਇੱਕ ਮਹੀਨਾ, ਤਾਂ ਉਹ ਜਿਹੜੀ ਫਸਲ ਹੈ ਸੁੱਕ ਜਾਂਦੀ ਹੈ ਤੇ ਉਸ ਦੀ ਸ਼ਾਰਟੇਜ ਜਿਹੜੀ ਆ ਉਹ ਆੜ੍ਹਤੀਆਂ ਨੂੰ ਪੈ ਜਾਂਦੀ, ਜਿਸ ਦੇ ਕਰਕੇ ਵੱਡੇ ਵੱਡੇ ਕੱਟ ਲੱਗ ਜਾਂਦੇ ਨੇ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੀ ਆ 72 ਘੰਟਿਆਂ ਦੇ ਵਿੱਚ ਵਿੱਚ ਚੁਕਾਈ ਹੋਣੀ ਚਾਹੀਦੀ ਸੀ, ਪਰ Punjab ਸਰਕਾਰ ਦੀ ਹਮੇਸ਼ਾ ਨਲਾਇਕੀ ਰਹੀ ਹੈ ਕਿ ਇਹ 72 ਘੰਟਿਆਂ ਤੋਂ ਕਈ ਕਈ ਘੰਟੇ ਬਾਅਦ ਵੀ ਚੁਕਾਈ ਨਹੀਂ ਹੁੰਦੀ। ਚੁਕਾਈ ਨਾ ਹੋਣ ਕਰਕੇ ਜਿੰਨੀ ਵੀ ਸ਼ਾਰਟੇਜ ਆ ਉਹ ਧੜੱਲੇ ਦੇ ਨਾਲ ਹੀ ਆੜ੍ਹਤੀਆਂ ਦੇ ਸਿਰ ਮੜ੍ਹ ਦਿੱਤੀ ਜਾਂਦੀ ਹੈ, ਜਿਸ ਦੇ ਕਰਕੇ ਵੀ ਉਹਨਾਂ ਨੂੰ ਇੱਕ ਵੱਡਾ ਘਾਟਾ ਪੈਂਦਾ ਹੈ। ਇਸੇ ਤਰੀਕੇ ਨਾਲ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਆੜ੍ਹਤੀਆਂ ਨੂੰ ਮਿਲਣ ਵਾਲੀ ਦਾਮੀ ਆ ਉਹ ਕਪਾਹ ਦੀ ਫਸਲ ਦੇ ਉੱਤੇ ਨਹੀਂ ਦਿੱਤੀ ਜਾਂਦੀ, ਜਿਸ ਦੇ ਕਰਕੇ ਉਹ ਫਸਲ ਦੇ ਉੱਤੇ ਵੀ ਦੇਣੀ ਚਾਹੀਦੀ ਆ। ਇਸ ਤੋਂ ਅਗਲੀ ਜਿਹੜੀ ਉਹ ਮੰਗ ਰੱਖਦੇ ਨੇ, ਉਹ ਇਹ ਮੰਗ ਰੱਖਦੇ ਨੇ ਕਿ ਹਰਿਆਣਾ ਦੇ ਵਿੱਚ ਜਿਹੜੀ ਲੋਡਿੰਗ ਹੁੰਦੀ ਆ ਉਹ ਲੋਡਿੰਗ ਤਕਰੀਬਨ 3 ਰੁਪਏ 85 ਰੁਪਏ ਦੇ ਕਰੀਬ ਉਹਨਾਂ ਨੂੰ ਉਸ ਦਾ ਰੇਟ ਮਿਲਦਾ ਹੈ, ਪਰ Punjab ਦੇ ਵਿੱਚ ਇਹ ਸਿਰਫ 1 ਰੁਪਇਆ 81 ਰੁਪਏ ਹੀ ਉਹਨਾਂ ਨੂੰ ਦਿੱਤਾ ਜਾ ਰਿਹਾ, ਜਿਸ ਦੇ ਕਰਕੇ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਇਹ ਲੋਡਿੰਗ ਦਾ ਜਿਹੜਾ ਮਾਮਲਾ ਹੈ ਉਹ ਵੀ ਹੱਲ ਹੋਣਾ ਚਾਹੀਦਾ ਤੇ ਉਹਨਾਂ ਦੀ ਫੀਸ ਦੇ ਵਿੱਚ ਵੀ ਵਾਧਾ ਹੋਣਾ ਚਾਹੀਦਾ ਹੈ। ਤਾਂ ਕੁੱਲ ਮਿਲਾ ਕੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਨੇ, ਉਹ ਮੰਗਾਂ ਨੂੰ ਲੈ ਕੇ ਉਹਨਾਂ ਨੇ ਤਕਰੀਬਨ ਕਈ ਦਿਨ ਪਹਿਲਾਂ ਜਿਹੜੀ ਸੀ ਉਹ ਇੱਕ ਸੂਬਾ ਪੱਧਰੀ ਮੀਟਿੰਗ ਵੀ ਕੀਤੀ ਸੀ, ਸੂਬਾ ਪੱਧਰੀ ਇੱਕ ਧਰਨਾ ਦਿੱਤਾ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਬਕਾਇਦਾ ਇਸ ਦਾ ਐਲਾਨ ਵੀ ਕੀਤਾ ਸੀ। ਤਾਂ ਇਸ ਐਲਾਨ ਦੇ ਚੱਲਦਿਆਂ ਹੀ ਉਹਨਾਂ ਨੇ ਕਿਹਾ ਸੀ ਕਿ ਜੇਕਰ Punjab ਸਰਕਾਰ ਉਹਨਾਂ ਦੀਆਂ ਜਾਂ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਉਹ ਆਪਣੀ 1 ਅਕਤੂਬਰ ਨੂੰ ਯਾਨੀ ਕਿ ਭਲਕੇ ਹੜਤਾਲ ਉਹ ਜ਼ਰੂਰ ਕਰਨਗੇ। ਤਾਂ ਇਸ ਤੋਂ ਪਹਿਲਾਂ Punjab ਸਰਕਾਰ ਨੇ, ਜਿਸ ਦੇ ਵਿੱਚ ਖੇਤੀਬਾੜੀ ਮੰਤਰੀ ਸ਼ਾਮਲ ਹੋਏ ਸੀ, ਫੂਡ ਸਪਲਾਈ ਮਹਿਕਮੇ ਦੇ ਮੰਤਰੀ ਨੇ ਉਹ ਸ਼ਾਮਲ ਹੋਏ ਸੀ, ਤਾਂ ਉਸ ਤੋਂ ਬਾਅਦ ਹੋਰ ਵੀ ਅਮਲਾ ਫੈਲਾ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਪਰ ਇਸ ਮੀਟਿੰਗ ਦੇ ਵਿੱਚ ਕੋਈ ਵੀ ਢੁਕਵਾਂ ਫੈਸਲਾ ਉਹ ਨਹੀਂ ਹੋ ਸਕਿਆ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਅਹਿਮ ਮੰਗ ਹੈ ਜਿਹੜੀ ਆੜ੍ਹਤੀ ਚੁੱਕਦੇ ਨੇ ਕਿ FCI ਵੱਲੋਂ RDF ਦਾ 50 ਕਰੋੜ ਰੁਪਈਆ ਰੋਕਿਆ ਹੋਇਆ ਹੈ। ਉਸ ਪੈਸੇ ਨੂੰ ਰੋਕਣ ਤੋਂ ਬਾਅਦ Punjab ਸਰਕਾਰ ਨੇ ਕਦੇ ਵੀ ਆੜ੍ਹਤੀਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ ਕਿ ਉਹ ਪੈਸਾ ਰੋਕਿਆ ਗਿਆ ਹੈ ਤੇ ਆੜ੍ਹਤੀਆਂ ਦਾ ਜਿਹੜਾ ਹੋਰ ਵੀ ਮੰਗਾਂ ਨੇ ਉਹਨਾਂ ਦੇ ਨਾਲ ਨਾਲ ਉਹ ਵੀ ਪੈਸਾ ਵਾਪਸ ਹੋਣਾ ਚਾਹੀਦਾ ਹੈ। ਤਾਂ ਇੱਥੇ ਆੜ੍ਹਤੀਆਂ ਦਾ ਜਿਹੜਾ ਇੱਕ ਤਰਕ ਹੈ ਕਿ RDF ਦਾ ਮਾਮਲਾ ਭਾਵੇਂ ਕਿ Punjab ਸਰਕਾਰ ਅਦਾਲਤ ਦੇ ਵਿੱਚ ਲੈ ਗਈ ਹੈ, ਪਰ ਜਿਹੜਾ ਆੜ੍ਹਤੀਆਂ ਦੀਆਂ ਮੰਗਾਂ ਦੇ ਨਾਲ ਸੰਬੰਧਿਤ ਵੱਖ-ਵੱਖ ਮੰਗਾਂ ਨੇ ਉਹਨਾਂ ਨੂੰ ਇੱਕ ਵਾਰੀ ਵੀ ਚੁੱਕਣਾ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ। ਤਾਂ ਇਸ ਵੇਲੇ Punjab ਦੇ ਵਿੱਚ ਤਕਰੀਬਨ 45,000 ਤੋਂ ਵਧੇਰੇ ਜਿਹੜੇ ਆੜ੍ਹਤੀਏ ਨੇ ਉਹ ਆਪਣਾ ਕਾਰੋਬਾਰ ਕਰ ਰਹੇ ਨੇ, ਕੰਮ ਕਰ ਰਹੇ ਨੇ ਤੇ ਇਸ ਵੇਲੇ Punjab ਦੇ ਵਿੱਚ ਪੀਕ ਤੇ ਸੀਜ਼ਨ ਚੱਲ ਰਿਹਾ ਹੈ, ਜਿਸ ਦੇ ਵਿੱਚ ਵੱਡੇ ਪੱਧਰ ਤੇ ਬਾਸਮਤੀ ਅਤੇ ਝੋਨੇ ਦੀ ਆਮਦ ਹੋ ਰਹੀ ਹੈ। ਤਾਂ ਹੁਣ ਇਹ ਜਿਹੜੀ ArhtiyaAssociation ਵੱਲੋਂ ਸਵੇਰੇ ਹੜਤਾਲ ਸ਼ੁਰੂ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਮਜ਼ਦੂਰਾਂ ਦੇ ਵੀ ਆਪਣਾ ਸਹਿਯੋਗ ਦੇਣ ਦਾ ਐਲਾਨ ਕਰ ਦਿੱਤਾ ਹੈ ਤੇ ਸਵੇਰੇ ਸਮੁੱਚੇ ਤੌਰ ਤੇ ਆੜ੍ਹਤੀਆਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਦੇ ਹੱਕ ਦੇ ਵਿੱਚ ਮੰਡੀਆਂ ਬੰਦ ਰਹਿਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਸਰਕਾਰ ਉਹਨਾਂ ਦੀਆਂ ਮੰਗਾਂ ਦੇ ਲਈ ਉਹਨਾਂ ਨੂੰ ਆਸ਼ਵਾਸਨ ਦਿੰਦੀ ਹੈ, ਭਰੋਸਾ ਦਿੰਦੀ ਹੈ, ਜਾਂ ਫਿਰ ਇਸੇ ਤਰੀਕੇ ਨਾਲ ਇਹ ਜਿਹੜਾ ਸੀਜ਼ਨ ਹੈ ਉਹ ਚੱਲਦਾ ਰਹੇਗਾ, ਇਹ ਕੱਲ੍ਹ ਤੋਂ ਬਾਅਦ ਤੈਅ ਹੋਵੇਗਾ। ਪਰ ਕੱਲ੍ਹ ਪੂਰੇ Punjab ਦੀਆਂ ਮੰਡੀਆਂ ਦੇ ਵਿੱਚ ਮੰਡੀਆਂ ਬੰਦ ਰੱਖੀਆਂ ਜਾਣਗੀਆਂ ਤੇ ਉਹਨਾਂ ਮੰਡੀਆਂ ਨੂੰ ਬੰਦ ਰੱਖ ਕੇ ਧਰਨੇ ਪ੍ਰਦਰਸ਼ਨ ਵੀ ਸ਼ੁਰੂ ਕੀਤੇ ਜਾਣਗੇ ਤੇ ਆਪਣੀਆਂ ਮੰਗਾਂ ਦੀ ਆਵਾਜ਼ ਉਹਨਾਂ ਵੱਲੋਂ ਬੁਲੰਦ ਕੀਤੀ ਜਾਵੇਗੀ। ਕੁਝ ਨਵਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। Punjab ਦੇ ਵਿੱਚ ਭਲਕੇ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਝੋਨੇ ਦੀ, ਪਰ ਇਸ ਦੌਰਾਨ ਜਿਹੜਾ ਹੈ ਆੜ੍ਹਤੀਆਂ ਵੱਲੋਂ ਇੱਕ ਵੱਡਾ ਫੈਸਲਾ ਕੀਤਾ ਗਿਆ ਹੈ ਕਿ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਸੂਬੇ ਭਰ ਦੀਆਂ ਮੰਡੀਆਂ ਬੰਦ ਰੱਖੀਆਂ ਜਾਣਗੀਆਂ। ਤਾਂ ਇਹਨਾਂ ਆੜ੍ਹਤੀਆਂ ਦੇ ਨਾਲ ਨਾਲ ਇਸ ਵੇਲੇ ਮਜ਼ਦੂਰ ਜਿਹੜੀ ਯੂਨੀਅਨ ਆ ਉਹਨਾਂ ਨੇ ਵੀ ਉਹਨਾਂ ਦਾ ਸਹਿਯੋਗ ਕਰਨ ਦਾ ਫੈਸਲਾ ਕੀਤਾ ਹੈ ਤੇ ਭਲਕੇ Punjab ਦੀਆਂ ਸਮੂਹ ਮੰਡੀਆਂ ਬੰਦ ਰਹਿਣਗੀਆਂ। ਤਾਂ ਜਿਹੜੀਆਂ ਆੜ੍ਹਤੀਆਂ ਦੀਆਂ ਵੱਖ-ਵੱਖ ਮੰਗਾਂ ਨੇ ਉਹਨਾਂ ਦੇ ਵਿੱਚ ਬੀਤੇ ਦਿਨ ਇੱਕ ਮੀਟਿੰਗ ਵੀ ਹੋਈ ਆ Punjab ਸਰਕਾਰ ਦੇ ਨਾਲ, ਜਿਸ ਦੇ ਵਿੱਚ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੱਖ-ਵੱਖ ਨੁਮਾਇੰਦੇ ਸ਼ਾਮਲ ਹੋਏ ਸੀ। ਤਾਂ ਸੂਬਾ ਪ੍ਰਧਾਨ ਵਿਜੇ ਕਾਲੜਾ ਸਮੇਤ ਉਪ ਪ੍ਰਧਾਨ ਅਮਨਦੀਪ ਸਿੰਘ ਛੀਨਾ ਸਮੇਤ ਵੱਖ-ਵੱਖ ਆੜ੍ਹਤੀ ਜਿਹੜੇ ਨੇ ਉਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਉਸ ਮੀਟਿੰਗ ਦੇ ਵਿੱਚ ਜਿਹੜੀਆਂ ਵੱਖ-ਵੱਖ ਮੰਗਾਂ ਰੱਖੀਆਂ ਗਈਆਂ, ਉਸ ਦੇ ਵਿੱਚ ਕੋਈ ਸਹਿਮਤੀ ਨਾ ਬਣਨ ਕਰਕੇ ਇਹ ਜਿਹੜਾ ਇਹ ਧਰਨਾ ਹੜਤਾਲ ਹੈ ਉਹ ਉਸੇ ਤਰੀਕੇ ਨਾਲ ਸਟੈਂਡ ਰਹੇਗੀ ਜਿਸ ਤਰੀਕੇ ਨਾਲ ਆੜ੍ਹਤੀਆਂ ਨੇ, ਐਸੋਸੀਏਸ਼ਨ ਨੇ ਇਹ ਐਲਾਨ ਕੀਤਾ ਸੀ। ਤਾਂ ਭਲਕੇ Punjab ਦੀਆਂ ਮੰਡੀਆਂ ਦੇ ਵਿੱਚ ਚਾਹੇ ਉਹ ਬਾਸਮਤੀ ਹੋਵੇ ਜਾਂ ਝੋਨੇ ਦੀ ਫਸਲ ਹੋਵੇ, ਉਸ ਦੀ ਕੋਈ ਵੀ ਖਰੀਦ ਨਹੀਂ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਪੂਰਨ ਤੌਰ ਤੇ ਮੰਡੀਆਂ ਬੰਦ ਰਹਿਣਗੀਆਂ। ਜਦੋਂ ਅਸੀਂ ਗੱਲ ਆੜ੍ਹਤੀਆ ਐਸੋਸੀਏਸ਼ਨ ਦੀ ਕਰਦੇ ਹਾਂ ਤਾਂ ਉਹਨਾਂ ਦੀਆਂ ਵੱਖ-ਵੱਖ ਮੰਗਾਂ ਦੇ ਵਿੱਚੋਂ ਇੱਕ ਅਹਿਮ ਮੰਗ ਜਿਹੜੀ ਹੈ ਉਹ ਹੈ ਕਿ ਆੜ੍ਹਤੀਆਂ ਦੀ ਦਾਮੀ। ਆੜ੍ਹਤੀਆਂ ਨੂੰ ਪਿਛਲੇ ਸਮਿਆਂ ਦੌਰਾਨ 2.5% ਦੀ ਦਾਮੀ ਮਿਲਦੀ ਰਹੀ ਹੈ, ਪਰ ਪਿਛਲੇ ਸਮੇਂ ਦੌਰਾਨ ਸਰਕਾਰ ਵੱਲੋਂ ਉਹਨਾਂ ਦੀ ਦਾਮੀ ਦੇ ਵਿੱਚ ਕਟੌਤੀ ਕਰ ਦਿੱਤੀ ਤੇ ਜਿਹੜੀ ਉਹਨਾਂ ਦੀ ਦਾਮੀ ਬਣਦੀ ਸੀ ਉਹ ਲਗਭਗ 58 ਕੁ ਰੁਪਏ ਦੇ ਕਰੀਬ ਬਣਦੀ ਹੈ, ਪਰ ਜਿਹੜੀ ਅੱਜ ਕੱਲ੍ਹ ਉਹਨਾਂ ਨੂੰ 45 ਕੁ ਰੁਪਏ 88 ਪੈਸੇ ਮਿਲ ਰਹੀ ਹੈ, ਜਿਸ ਦੇ ਕਰਕੇ ਉਹਨਾਂ ਦਾ ਮੰਨਣਾ ਹੈ ਕਿ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹਨਾਂ ਨੂੰ ਵੱਡਾ ਘਾਟਾ ਪੈ ਰਿਹਾ ਹੈ ਤੇ ਇਸ ਘਾਟੇ ਨੂੰ ਪੂਰਾ ਕਰਨ ਦੇ ਲਈ ਉਹ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਮੰਗ ਕਰ ਰਹੇ ਨੇ। ਤਾਂ ਉਹਨਾਂ ਦਾ ਇਹ ਵੀ ਤਰਕ ਹੈ ਕਿ ਹਰਿਆਣੇ ਦੇ ਵਿੱਚ ਜਿਹੜੀ ਉੱਥੋਂ ਦੀ ਸਥਾਨਕ ਸਰਕਾਰ ਹੈ ਉਹਨਾਂ ਨੇ ਆੜ੍ਹਤੀਆਂ ਨੂੰ 55 ਰੁਪਏ ਦੇ ਕਰੀਬ ਜਿਹੜੀ ਆ ਉਹ ਦਾਮੀ ਦਿੱਤੀ ਜਾ ਰਹੀ ਹੈ ਤੇ ਇਸੇ ਤਰਜ਼ ਦੇ ਉੱਤੇ Punjab ਸਰਕਾਰ ਨੂੰ ਵੀ ਉਹ ਦਾਮੀ ਦੇਣੀ ਚਾਹੀਦੀ ਹੈ। ਉਸ ਤੋਂ ਅਗਲੀ ਜਿਹੜੀ ਉਹਨਾਂ ਦੀ ਮੰਗ ਹੈ ਉਹ ਇਹ ਮੰਗ ਹੈ ਕਿ ਖਾਸ ਤੌਰ ਤੇ ਜਦੋਂ ਵੀ Punjab ਦੀਆਂ ਮੰਡੀਆਂ ਦੇ ਵਿੱਚ ਸਰਕਾਰੀ ਫਸਲ ਦੀ ਖਰੀਦ ਹੁੰਦੀ ਹੈ ਤੇ ਉਸ ਫਸਲ ਨੂੰ ਜਦੋਂ ਖਰੀਦ ਕਰ ਲਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਸਰਕਾਰ ਉਹ ਫਸਲ ਨਹੀਂ ਚੁੱਕਦੀ। ਜਦੋਂ ਉਹ ਫਸਲ ਨਹੀਂ ਚੁੱਕਦੀ ਇੱਕ ਇੱਕ ਮਹੀਨਾ, ਤਾਂ ਉਹ ਜਿਹੜੀ ਫਸਲ ਹੈ ਸੁੱਕ ਜਾਂਦੀ ਹੈ ਤੇ ਉਸ ਦੀ ਸ਼ਾਰਟੇਜ ਜਿਹੜੀ ਆ ਉਹ ਆੜ੍ਹਤੀਆਂ ਨੂੰ ਪੈ ਜਾਂਦੀ, ਜਿਸ ਦੇ ਕਰਕੇ ਵੱਡੇ ਵੱਡੇ ਕੱਟ ਲੱਗ ਜਾਂਦੇ ਨੇ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੀ ਆ 72 ਘੰਟਿਆਂ ਦੇ ਵਿੱਚ ਵਿੱਚ ਚੁਕਾਈ ਹੋਣੀ ਚਾਹੀਦੀ ਸੀ, ਪਰ Punjab ਸਰਕਾਰ ਦੀ ਹਮੇਸ਼ਾ ਨਲਾਇਕੀ ਰਹੀ ਹੈ ਕਿ ਇਹ 72 ਘੰਟਿਆਂ ਤੋਂ ਕਈ ਕਈ ਘੰਟੇ ਬਾਅਦ ਵੀ ਚੁਕਾਈ ਨਹੀਂ ਹੁੰਦੀ। ਚੁਕਾਈ ਨਾ ਹੋਣ ਕਰਕੇ ਜਿੰਨੀ ਵੀ ਸ਼ਾਰਟੇਜ ਆ ਉਹ ਧੜੱਲੇ ਦੇ ਨਾਲ ਹੀ ਆੜ੍ਹਤੀਆਂ ਦੇ ਸਿਰ ਮੜ੍ਹ ਦਿੱਤੀ ਜਾਂਦੀ ਹੈ, ਜਿਸ ਦੇ ਕਰਕੇ ਵੀ ਉਹਨਾਂ ਨੂੰ ਇੱਕ ਵੱਡਾ ਘਾਟਾ ਪੈਂਦਾ ਹੈ। ਇਸੇ ਤਰੀਕੇ ਨਾਲ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਆੜ੍ਹਤੀਆਂ ਨੂੰ ਮਿਲਣ ਵਾਲੀ ਦਾਮੀ ਆ ਉਹ ਕਪਾਹ ਦੀ ਫਸਲ ਦੇ ਉੱਤੇ ਨਹੀਂ ਦਿੱਤੀ ਜਾਂਦੀ, ਜਿਸ ਦੇ ਕਰਕੇ ਉਹ ਫਸਲ ਦੇ ਉੱਤੇ ਵੀ ਦੇਣੀ ਚਾਹੀਦੀ ਆ। ਇਸ ਤੋਂ ਅਗਲੀ ਜਿਹੜੀ ਉਹ ਮੰਗ ਰੱਖਦੇ ਨੇ ਉਹ ਇਹ ਮੰਗ ਰੱਖਦੇ ਨੇ ਕਿ ਹਰਿਆਣਾ ਦੇ ਵਿੱਚ ਜਿਹੜੀ ਲੋਡਿੰਗ ਹੁੰਦੀ ਆ ਉਹ ਲੋਡਿੰਗ ਤਕਰੀਬਨ 3 ਰੁਪਏ 85 ਰੁਪਏ ਦੇ ਕਰੀਬ ਉਹਨਾਂ ਨੂੰ ਉਸ ਦਾ ਰੇਟ ਮਿਲਦਾ ਹੈ, ਪਰ Punjab ਦੇ ਵਿੱਚ ਇਹ ਸਿਰਫ 1 ਰੁਪਇਆ 81 ਰੁਪਏ ਹੀ ਉਹਨਾਂ ਨੂੰ ਦਿੱਤਾ ਜਾ ਰਿਹਾ, ਜਿਸ ਦੇ ਕਰਕੇ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਇਹ ਲੋਡਿੰਗ ਦਾ ਜਿਹੜਾ ਮਾਮਲਾ ਹੈ ਉਹ ਵੀ ਹੱਲ ਹੋਣਾ ਚਾਹੀਦਾ ਤੇ ਉਹਨਾਂ ਦੀ ਫੀਸ ਦੇ ਵਿੱਚ ਵੀ ਵਾਧਾ ਹੋਣਾ ਚਾਹੀਦਾ ਹੈ। ਤਾਂ ਕੁੱਲ ਮਿਲਾ ਕੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਨੇ ਉਹ ਮੰਗਾਂ ਨੂੰ ਲੈ ਕੇ ਉਹਨਾਂ ਨੇ ਤਕਰੀਬਨ ਕਈ ਦਿਨ ਪਹਿਲਾਂ ਜਿਹੜੀ ਸੀ ਉਹ ਇੱਕ ਸੂਬਾ ਪੱਧਰੀ ਮੀਟਿੰਗ ਵੀ ਕੀਤੀ ਸੀ, ਸੂਬਾ ਪੱਧਰੀ ਇੱਕ ਧਰਨਾ ਦਿੱਤਾ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਬਕਾਇਦਾ ਇਸ ਦਾ ਐਲਾਨ ਵੀ ਕੀਤਾ ਸੀ। ਤਾਂ ਇਸ ਐਲਾਨ ਦੇ ਚੱਲਦਿਆਂ ਹੀ ਉਹਨਾਂ ਨੇ ਕਿਹਾ ਸੀ ਕਿ ਜੇਕਰ Punjab ਸਰਕਾਰ ਉਹਨਾਂ ਦੀਆਂ ਜਾਂ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਉਹ ਆਪਣੀ 1 ਅਕਤੂਬਰ ਨੂੰ ਯਾਨੀ ਕਿ ਭਲਕੇ ਹੜਤਾਲ ਉਹ ਜ਼ਰੂਰ ਕਰਨਗੇ। ਤਾਂ ਇਸ ਤੋਂ ਪਹਿਲਾਂ Punjab ਸਰਕਾਰ ਨੇ, ਜਿਸ ਦੇ ਵਿੱਚ ਖੇਤੀਬਾੜੀ ਮੰਤਰੀ ਸ਼ਾਮਲ ਹੋਏ ਸੀ, ਫੂਡ ਸਪਲਾਈ ਮਹਿਕਮੇ ਦੇ ਮੰਤਰੀ ਨੇ ਉਹ ਸ਼ਾਮਲ ਹੋਏ ਸੀ, ਤਾਂ ਉਸ ਤੋਂ ਬਾਅਦ ਹੋਰ ਵੀ ਅਮਲਾ ਫੈਲਾ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਪਰ ਇਸ ਮੀਟਿੰਗ ਦੇ ਵਿੱਚ ਕੋਈ ਵੀ ਢੁਕਵਾਂ ਫੈਸਲਾ ਉਹ ਨਹੀਂ ਹੋ ਸਕਿਆ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਹੈ ਮੰਗ ਹੈ ਜਿਹੜੀ ਆੜ੍ਹਤੀ ਚੁੱਕਦੇ ਨੇ ਕਿ FCI ਵੱਲੋਂ RDF ਦਾ 50 ਕਰੋੜ ਰੁਪਈਆ ਰੋਕਿਆ ਹੋਇਆ ਹੈ। ਉਸ ਪੈਸੇ ਨੂੰ ਰੋਕਣ ਤੋਂ ਬਾਅਦ Punjab ਸਰਕਾਰ ਨੇ ਕਦੇ ਵੀ ਆੜ੍ਹਤੀਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ ਕਿ ਉਹ ਪੈਸਾ ਰੋਕਿਆ ਗਿਆ ਹੈ ਤੇ ਆੜ੍ਹਤੀਆਂ ਦਾ ਜਿਹੜਾ ਹੋਰ ਵੀ ਮੰਗਾਂ ਨੇ ਉਹਨਾਂ ਦੇ ਨਾਲ ਨਾਲ ਉਹ ਵੀ ਪੈਸਾ ਵਾਪਸ ਹੋਣਾ ਚਾਹੀਦਾ ਹੈ। ਤਾਂ ਇੱਥੇ ਆੜ੍ਹਤੀਆਂ ਦਾ ਜਿਹੜਾ ਇੱਕ ਤਰਕ ਹੈ ਕਿ RDF ਦਾ ਮਾਮਲਾ ਭਾਵੇਂ ਕਿ Punjab ਸਰਕਾਰ ਅਦਾਲਤ ਦੇ ਵਿੱਚ ਲੈ ਗਈ ਹੈ, ਪਰ ਜਿਹੜਾ ਆੜ੍ਹਤੀਆਂ ਦੀਆਂ ਮੰਗਾਂ ਦੇ ਨਾਲ ਸੰਬੰਧਿਤ ਵੱਖ-ਵੱਖ ਮੰਗਾਂ ਨੇ ਉਹਨਾਂ ਨੂੰ ਇੱਕ ਵਾਰੀ ਵੀ ਚੁੱਕਣਾ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ। ਤਾਂ ਇਸ ਵੇਲੇ Punjab ਦੇ ਵਿੱਚ ਤਕਰੀਬਨ 45,000 ਤੋਂ ਵਧੇਰੇ ਜਿਹੜੇ ਆੜ੍ਹਤੀਏ ਨੇ ਉਹ ਆਪਣਾ ਕਾਰੋਬਾਰ ਕਰ ਰਹੇ ਨੇ, ਕੰਮ ਕਰ ਰਹੇ ਨੇ ਤੇ ਇਸ ਵੇਲੇ Punjab ਦੇ ਵਿੱਚ ਪੀਕ ਤੇ ਸੀਜ਼ਨ ਚੱਲ ਰਿਹਾ ਹੈ, ਜਿਸ ਦੇ ਵਿੱਚ ਵੱਡੇ ਪੱਧਰ ਤੇ ਬਾਸਮਤੀ ਅਤੇ ਝੋਨੇ ਦੀ ਆਮਦ ਹੋ ਰਹੀ ਹੈ। ਤਾਂ ਹੁਣ ਇਹ ਜਿਹੜੀ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਸਵੇਰੇ ਹੜਤਾਲ ਸ਼ੁਰੂ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਮਜ਼ਦੂਰਾਂ ਦੇ ਵੀ ਆਪਣਾ ਸਹਿਯੋਗ ਦੇਣ ਦਾ ਐਲਾਨ ਕਰ ਦਿੱਤਾ ਹੈ ਤੇ ਸਵੇਰੇ ਸਮੁੱਚੇ ਤੌਰ ਤੇ ਆੜ੍ਹਤੀਆਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਦੇ ਹੱਕ ਦੇ ਵਿੱਚ ਮੰਡੀਆਂ ਬੰਦ ਰਹਿਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਸਰਕਾਰ ਉਹਨਾਂ ਦੀਆਂ ਮੰਗਾਂ ਦੇ ਲਈ ਉਹਨਾਂ ਨੂੰ ਆਸ਼ਵਾਸਨ ਦਿੰਦੀ ਹੈ, ਭਰੋਸਾ ਦਿੰਦੀ ਹੈ, ਜਾਂ ਫਿਰ ਇਸੇ ਤਰੀਕੇ ਨਾਲ ਇਹ ਜਿਹੜਾ ਸੀਜ਼ਨ ਹੈ ਉਹ ਚੱਲਦਾ ਰਹੇਗਾ, ਇਹ ਕੱਲ੍ਹ ਤੋਂ ਬਾਅਦ ਤੈਅ ਹੋਵੇਗਾ। ਪਰ ਕੱਲ੍ਹ ਪੂਰੇ Punjab ਦੀਆਂ ਮੰਡੀਆਂ ਦੇ ਵਿੱਚ ਮੰਡੀਆਂ ਬੰਦ ਰੱਖੀਆਂ ਜਾਣਗੀਆਂ ਤੇ ਉਹਨਾਂ ਮੰਡੀਆਂ ਨੂੰ ਬੰਦ ਰੱਖ ਕੇ ਧਰਨੇ ਪ੍ਰਦਰਸ਼ਨ ਵੀ ਸ਼ੁਰੂ ਕੀਤੇ ਜਾਣਗੇ ਤੇ ਆਪਣੀਆਂ ਮੰਗਾਂ ਦੀ ਆਵਾਜ਼ ਉਹਨਾਂ ਵੱਲੋਂ ਬੁਲੰਦ ਕੀਤੀ ਜਾਵੇਗੀ। ਕੁਝ ਨਵਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। Punjab ਦੇ ਵਿੱਚ ਭਲਕੇ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਝੋਨੇ ਦੀ, ਪਰ ਇਸ ਦੌਰਾਨ ਜਿਹੜਾ ਹੈ ਆੜ੍ਹਤੀਆਂ ਵੱਲੋਂ ਇੱਕ ਵੱਡਾ ਫੈਸਲਾ ਕੀਤਾ ਗਿਆ ਹੈ ਕਿ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਸੂਬੇ ਭਰ ਦੀਆਂ ਮੰਡੀਆਂ ਬੰਦ ਰੱਖੀਆਂ ਜਾਣਗੀਆਂ। ਤਾਂ ਇਹਨਾਂ ਆੜ੍ਹਤੀਆਂ ਦੇ ਨਾਲ ਨਾਲ ਇਸ ਵੇਲੇ ਮਜ਼ਦੂਰ ਜਿਹੜੀ ਯੂਨੀਅਨ ਆ ਉਹਨਾਂ ਨੇ ਵੀ ਉਹਨਾਂ ਦਾ ਸਹਿਯੋਗ ਕਰਨ ਦਾ ਫੈਸਲਾ ਕੀਤਾ ਹੈ ਤੇ ਭਲਕੇ Punjab ਦੀਆਂ ਸਮੂਹ ਮੰਡੀਆਂ ਬੰਦ ਰਹਿਣਗੀਆਂ। ਤਾਂ ਜਿਹੜੀਆਂ ਆੜ੍ਹਤੀਆਂ ਦੀਆਂ ਵੱਖ-ਵੱਖ ਮੰਗਾਂ ਨੇ ਉਹਨਾਂ ਦੇ ਵਿੱਚ ਬੀਤੇ ਦਿਨ ਇੱਕ ਮੀਟਿੰਗ ਵੀ ਹੋਈ ਹੈ Punjab ਸਰਕਾਰ ਦੇ ਨਾਲ, ਜਿਸ ਦੇ ਵਿੱਚ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੱਖ-ਵੱਖ ਨੁਮਾਇੰਦੇ ਸ਼ਾਮਲ ਹੋਏ ਸੀ। ਤਾਂ ਸੂਬਾ ਪ੍ਰਧਾਨ ਵਿਜੇ ਕਾਲੜਾ ਸਮੇਤ ਉਪ ਪ੍ਰਧਾਨ ਅਮਨਦੀਪ ਸਿੰਘ ਛੀਨਾ ਸਮੇਤ ਵੱਖ-ਵੱਖ ਆੜ੍ਹਤੀ ਜਿਹੜੇ ਨੇ ਉਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਉਸ ਮੀਟਿੰਗ ਦੇ ਵਿੱਚ ਜਿਹੜੀਆਂ ਵੱਖ-ਵੱਖ ਮੰਗਾਂ ਰੱਖੀਆਂ ਗਈਆਂ, ਉਸ ਦੇ ਵਿੱਚ ਕੋਈ ਸਹਿਮਤੀ ਨਾ ਬਣਨ ਕਰਕੇ ਇਹ ਜਿਹੜਾ ਇਹ ਧਰਨਾ ਹੜਤਾਲ ਹੈ ਉਹ ਉਸੇ ਤਰੀਕੇ ਨਾਲ ਸਟੈਂਡ ਰਹੇਗੀ ਜਿਸ ਤਰੀਕੇ ਨਾਲ ਆੜ੍ਹਤੀਆਂ ਨੇ ਐਸੋਸੀਏਸ਼ਨ ਨੇ ਇਹ ਐਲਾਨ ਕੀਤਾ ਸੀ। ਤਾਂ ਭਲਕੇ Punjab ਦੀਆਂ ਮੰਡੀਆਂ ਦੇ ਵਿੱਚ ਚਾਹੇ ਉਹ ਬਾਸਮਤੀ ਹੋਵੇ ਚਾਹੇ ਝੋਨੇ ਦੀ ਫਸਲ ਹੋਵੇ, ਉਸ ਦੀ ਕੋਈ ਵੀ ਖਰੀਦ ਨਹੀਂ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਪੂਰਨ ਤੌਰ ਤੇ ਮੰਡੀਆਂ ਬੰਦ ਰਹਿਣਗੀਆਂ। ਜਦੋਂ ਅਸੀਂ ਗੱਲ ArhtiyaAssociation ਦੀ ਕਰਦੇ ਹਾਂ ਤਾਂ ਉਹਨਾਂ ਦੀਆਂ ਵੱਖ-ਵੱਖ ਮੰਗਾਂ ਦੇ ਵਿੱਚੋਂ ਇੱਕ ਅਹਿਮ ਮੰਗ ਜਿਹੜੀ ਹੈ ਉਹ ਹੈ ਕਿ ਆੜ੍ਹਤੀਆਂ ਦੀ ਦਾਮੀ।
ਆੜ੍ਹਤੀਆਂ ਨੂੰ ਪਿਛਲੇ ਸਮਿਆਂ ਦੌਰਾਨ 2.5% ਦੀ ਦਾਮੀ ਮਿਲਦੀ ਰਹੀ ਹੈ, ਪਰ ਪਿਛਲੇ ਸਮੇਂ ਦੌਰਾਨ ਸਰਕਾਰ ਵੱਲੋਂ ਉਹਨਾਂ ਦੀ ਦਾਮੀ ਦੇ ਵਿੱਚ ਕਟੌਤੀ ਕਰ ਦਿੱਤੀ ਤੇ ਜਿਹੜੀ ਉਹਨਾਂ ਦੀ ਦਾਮੀ ਬਣਦੀ ਸੀ ਉਹ ਲਗਭਗ 58 ਕੁ ਰੁਪਏ ਦੇ ਕਰੀਬ ਬਣਦੀ ਹੈ, ਪਰ ਜਿਹੜੀ ਅੱਜ ਕੱਲ੍ਹ ਉਹਨਾਂ ਨੂੰ 45 ਕੁ ਰੁਪਏ 88 ਪੈਸੇ ਮਿਲ ਰਹੀ ਹੈ, ਜਿਸ ਦੇ ਕਰਕੇ ਉਹਨਾਂ ਦਾ ਮੰਨਣਾ ਹੈ ਕਿ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹਨਾਂ ਨੂੰ ਵੱਡਾ ਘਾਟਾ ਪੈ ਰਿਹਾ ਹੈ ਤੇ ਇਸ ਘਾਟੇ ਨੂੰ ਪੂਰਾ ਕਰਨ ਦੇ ਲਈ ਉਹ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਮੰਗ ਕਰ ਰਹੇ ਨੇ। ਤਾਂ ਉਹਨਾਂ ਦਾ ਇਹ ਵੀ ਤਰਕ ਹੈ ਕਿ ਹਰਿਆਣੇ ਦੇ ਵਿੱਚ ਜਿਹੜੀ ਉੱਥੋਂ ਦੀ ਸਥਾਨਕ ਸਰਕਾਰ ਹੈ, ਉਹਨਾਂ ਨੇ ਆੜ੍ਹਤੀਆਂ ਨੂੰ 55 ਰੁਪਏ ਦੇ ਕਰੀਬ ਜਿਹੜੀ ਆ ਉਹ ਦਾਮੀ ਦਿੱਤੀ ਜਾ ਰਹੀ ਹੈ ਤੇ ਇਸੇ ਤਰਜ਼ ਦੇ ਉੱਤੇ Punjab ਸਰਕਾਰ ਨੂੰ ਵੀ ਉਹ ਦਾਮੀ ਦੇਣੀ ਚਾਹੀਦੀ ਹੈ। ਉਸ ਤੋਂ ਅਗਲੀ ਜਿਹੜੀ ਉਹਨਾਂ ਦੀ ਮੰਗ ਹੈ, ਉਹ ਇਹ ਮੰਗ ਹੈ ਕਿ ਖਾਸ ਤੌਰ ਤੇ ਜਦੋਂ ਵੀ Punjab ਦੀਆਂ ਮੰਡੀਆਂ ਦੇ ਵਿੱਚ ਸਰਕਾਰੀ ਫਸਲ ਦੀ ਖਰੀਦ ਹੁੰਦੀ ਹੈ ਤੇ ਉਸ ਫਸਲ ਨੂੰ ਜਦੋਂ ਖਰੀਦ ਕਰ ਲਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਸਰਕਾਰ ਉਹ ਫਸਲ ਨਹੀਂ ਚੁੱਕਦੀ। ਜਦੋਂ ਉਹ ਫਸਲ ਨਹੀਂ ਚੁੱਕਦੀ ਇੱਕ ਇੱਕ ਮਹੀਨਾ, ਤਾਂ ਉਹ ਜਿਹੜੀ ਫਸਲ ਹੈ ਸੁੱਕ ਜਾਂਦੀ ਹੈ ਤੇ ਉਸ ਦੀ ਸ਼ਾਰਟੇਜ ਜਿਹੜੀ ਆ ਉਹ ਆੜ੍ਹਤੀਆਂ ਨੂੰ ਪੈ ਜਾਂਦੀ, ਜਿਸ ਦੇ ਕਰਕੇ ਵੱਡੇ ਵੱਡੇ ਕੱਟ ਲੱਗ ਜਾਂਦੇ ਨੇ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੀ ਆ 72 ਘੰਟਿਆਂ ਦੇ ਵਿੱਚ ਵਿੱਚ ਚੁਕਾਈ ਹੋਣੀ ਚਾਹੀਦੀ ਸੀ, ਪਰ Punjab ਸਰਕਾਰ ਦੀ ਹਮੇਸ਼ਾ ਨਲਾਇਕੀ ਰਹੀ ਹੈ ਕਿ ਇਹ 72 ਘੰਟਿਆਂ ਤੋਂ ਕਈ ਕਈ ਘੰਟੇ ਬਾਅਦ ਵੀ ਚੁਕਾਈ ਨਹੀਂ ਹੁੰਦੀ। ਚੁਕਾਈ ਨਾ ਹੋਣ ਕਰਕੇ ਜਿੰਨੀ ਵੀ ਸ਼ਾਰਟੇਜ ਆ ਉਹ ਧੜੱਲੇ ਦੇ ਨਾਲ ਹੀ ਆੜ੍ਹਤੀਆਂ ਦੇ ਸਿਰ ਮੜ੍ਹ ਦਿੱਤੀ ਜਾਂਦੀ ਹੈ, ਜਿਸ